Ding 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 ring ding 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 ding.
ਉਹ ਕੀ ਗੱਲ ਬਾਈ, ਸੁੱਕੇ ਸੁਸਤ ਜਿਹਾ ਹੋਇਆ ਬੈਠਾ, ਕੀ ਗੱਲ, ਸਰੀਰ ਡਾਊਨ ਆ ਤੇਰਾ? ਉਹ ਕਾਹਨੂੰ ਜੀਤਿਆ, ਮੈਨੂੰ ਲੱਗਦਾ ਇਹਨੇ ਪਤੰਦਰ ਨੇ ਖਬਰ ਖੁਬਰ ਕੋਈ ਸੁਣੀ ਨਹੀਂ, ਮੈਨੂੰ ਲੱਗਦਾ ਜਿਵੇਂ ਕਈ ਦਿਨਾਂ ਦਾ ਮੋਟਰ ਤੇ ਹੀ ਬੈਠਾ ਹੁੰਦਾ। ਉਹ ਸਾਲਿਓ, ਬੁਝਾਰਤਾਂ ਜੀਆਂ ਕਾਹਦੀਆਂ ਪਾਈ ਜਾਂਦੇ ਹੋ? ਕਿਹੜੀ ਖਬਰ ਦੀ ਗੱਲ ਕਰਦੇ ਹੋ? ਖਬਰ ਤਾਂ ਮੈਂ ਕੋਈ ਛੱਡਦਾ ਹੀ ਨਹੀਂ ਸਾਲਿਓ, ਇਹੋ ਜਿਹੀ ਕਿਹੜੀ ਖਬਰ ਹੋ ਗਈ? ਉਹ ਬਾਈ, ਤੈਨੂੰ ਫਿਰ ਪਤਾ ਹੀ ਨਹੀਂ, ਕੁੜੀ ਨੇ ਨਜ਼ਾਰਾ ਲਿਆਤਾ ਭਾਈ, ਅੱਧਾ ਕੰਮ ਕਰ ਗਈ ਆਪਣਾ। ਉਹ ਸਾਲਿਆ, ਕਾਹਦੀਆਂ ਬੁਝਾਰਤਾਂ ਜੀਆਂ ਪਾਈ ਜਾਨਾ, ਗੱਲ ਦੱਸ ਤਾਂ ਸਹੀ ਕੀ ਹੋ ਗਈ, ਕਿਹੜੀ ਖਬਰ ਆ ਗਈ ਸਾਲਿਓ, ਬੜੇ ਖੁਸ਼ ਹੋਏ ਫਿਰਦੇ ਹੋ। ਉਹ ਤੈਂ ਫਿਰ ਬਾਈ seerat maan ਵਾਲੀ ਖਬਰ ਸੁਣੀ ਨਹੀਂ ਪੂਰੀ, ਉਹ ਤਾਂ ਰੰਗ ਬੰਨਤਾ ਕੁੜੀ ਨੇ ਬਈ, ਨਜ਼ਾਰਾ ਲਿਆਤਾ ਬਾਈ। ਉਹ ਤੂੰ ਜਾਣਦੇ ਜਾਣਦੇ ਜੀਤੇ, ਤੈਨੂੰ ਪਤਾ ਨਹੀਂ ਹਲੇ ਸਿਆਸਤ ਕੀ ਚੀਜ਼ ਹੁੰਦੀ ਆ ਪਤੰਦਰਾ, ਉੱਜੜੀਆਂ ਖੱਡਾਂ 'ਚ ਹੱਥ ਨਹੀਂ ਪਾਈਦੇ ਹੁੰਦੇ। ਹਲੇ ਤੂੰ ਤੇਲ ਦੇਖ, ਤੇਲ ਦੀ ਧਾਰ ਦੇਖ, ਬਾਅਦ 'ਚ ਦੇਖਾਂਗੇ ਕੀ ਬਣਦਾ।
Subscribe now and press the bell icon. Never miss an update.